ਦੋਸਤੋ, ਅੱਜ ਅਸੀਂ ਤੁਹਾਡੇ ਲਈ ਇੱਕ ਐਸੀ ਕਹਾਣੀ ਲੈ ਕੇ ਆਏ ਹਾਂ ਜੋ ਸਾਨੂੰ ਸਿਖਾਏਗੀ ਕਿ ਜੀਵਨ ਦੀਆਂ ਪਰੇਸ਼ਾਨੀਆਂ ਨਾਲ ਕਿਵੇਂ ਡਟ ਕੇ ਖੜ੍ਹਨਾ ਹੈ। ਇਸ ਕਹਾਣੀ ਵਿੱਚੋਂ ਸਿਰਫ ਦੋ ਗੱਲਾਂ ਆਪਣੇ ਮਨ ਵਿੱਚ ਵਸਾ ਲੈਣਾ, ਇਹੀ ਤੁਹਾਡੀ ਜ਼ਿੰਦਗੀ ਦਾ ਰੁੱਖ ਬਦਲ ਸਕਦੀਆਂ ਹਨ। ਚਲੋ ਸ਼ੁਰੂ ਕਰਦੇ ਹਾਂ। ਇਹ ਕਹਾਣੀ ਜਾਪਾਨ ਦੇ ਇੱਕ ਸ਼ਾਂਤ ਤੇ ਸੋਹਣੇ ਪਿੰਡ ਦੀ ਹੈ। ਜਾਪਾਨੀ ਭਾਸ਼ਾ ਵਿੱਚ ਅਸਾਹੀ ਦਾ ਅਰਥ ਹੁੰਦਾ ਹੈ ਸੂਰਜ ਦੀ ਰੋਸ਼ਨੀ ਤੇ ਹਾਰੂ ਦਾ ਅਰਥ ਹੈ ਬਸੰਤ। ਇਹ ਦੋਵੇਂ ਨਾਮ ਬਚਪਨ ਦੇ ਦੋ ਸੱਜਣਾਂ ਦੇ ਸਨ, ਅਸਾਹੀ ਅਤੇ ਹਾਰੂ, ਜਿਨ੍ਹਾਂ ਦੀ ਦੋਸਤੀ ਬਚਪਨ ਤੋਂ ਹੀ ਬੜੀ ਗਹਿਰੀ ਸੀ। ਦੋਵੇਂ ਹਮੇਸ਼ਾ ਇਕੱਠੇ ਖੇਡਣ, ਪੜ੍ਹਨ, ਨਦੀ ਵਿੱਚ ਨਹਾਉਣ ਅਤੇ ਪਹਾੜਾਂ ਵਿੱਚ ਘੁੰਮਣ, ਸਾਰਾ ਦਿਨ ਇੱਕ ਦੂਜੇ ਦੇ ਨਾਲ ਹੀ ਬਿਤਾਉਂਦੇ ਸਨ। ਪਰ ਅਸਾਹੀ ਵਿੱਚ ਇੱਕ ਖਾਸ ਗੁਣ ਸੀ। ਜੋ ਵੀ ਕਰਦਾ, ਪੂਰੀ ਤਰ੍ਹਾਂ ਲੀਨਤਾ ਨਾਲ ਕਰਦਾ ਸੀ। ਜੇ ਉਹ ਖੇਡਦਾ ਸੀ ਤਾਂ ਦੁਨੀਆ ਭੁੱਲ ਜਾਂਦਾ ਸੀ। ਜਦ ਪੜ੍ਹਦਾ ਸੀ ਤਾਂ ਉਸ ਨੂੰ ਖਾਣੇ ਲਈ ਖਿੱਚ ਕੇ ਬਿਠਾਉਣਾ ਪੈਂਦਾ ਸੀ। ਇੱਕ ਦਿਨ ਦੁਪਹਿਰ ਵੇਲੇ ਜਦੋਂ ਦੋਵੇਂ ਖੇਡ ਰਹੇ ਸਨ, ਤਦ ਅਸਾਹੀ ਨੂੰ ਘਰੋਂ ਕੋਈ ਬਹੁਤ ਜਲਦੀ ਵਿੱਚ ਬੁਲਾਉਣ ਆਇਆ। ਬਿਨਾਂ ਕੁਝ ਦੱਸੇ ਉਹ ਉਸ ਨੂੰ ਨਾਲ ਲੈ ਗਿਆ। ਉਹੀ ਦਿਨ ਇਹਨਾਂ ਦੋਵਾਂ ਮਿੱਤਰਾਂ ਦੀ ਆਖਰੀ ਮੁਲਾਕਾਤ ਬਣੀ। ਕੁਝ ਸਮੇਂ ਬਾਅਦ ਪਤਾ ਲੱਗਾ ਕਿ ਅਸਾਹੀ ਦੇ ਪਿਤਾ ਜੀ ਦਾ ਹਾਦਸੇ ਵਿੱਚ ਦੇਹਾਂਤ ਹੋ ਗਿਆ ਹੈ। 5 ਦਿਨ ਬਾਅਦ ਅਸਾਹੀ ਆਪਣੇ ਮਾਮੇ ਦੇ ਘਰ ਚਲਾ ਗਿਆ। ਉਸ ਨੂੰ ਆਪਣੇ ਪਿਆਰੇ ਦੋਸਤ ਹਾਰੂ ਨੂੰ ਆਖਰੀ ਵਾਰ ਮਿਲਣ ਦਾ ਮੌਕਾ ਵੀ ਨਾ ਮਿਲਿਆ। ਸਮਾਂ ਬੀਤਦਾ ਗਿਆ, ਸਾਲ ਲੰਘ ਗਏ। ਅਸਾਹੀ ਦੀ ਜ਼ਿੰਦਗੀ ਨੇ ਇੱਕ ਨਵਾਂ ਮੋੜ ਲਿਆ। ਉਸ ਦੀ ਇਕਾਗਰਤਾ ਹੁਣ ਗਿਆਨ ਤੇ ਧਿਆਨ ਵਿੱਚ ਬਦਲਣ ਲੱਗੀ। ਉਹ ਪਹਾੜਾਂ ਦੀ ਚੋਟੀ ਤੇ ਜਾ ਕੇ ਧਿਆਨ ਕਰਦਾ, ਸ਼ਾਂਤੀ ਵਿੱਚ ਬੈਠ ਕੇ ਆਪਣੇ ਅੰਦਰ ਦੀ ਰੋਸ਼ਨੀ ਨਾਲ ਜੁੜਨ ਲੱਗਾ। ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਉਸ ਦਾ ਮਨ ਹੋਰ ਡੂੰਘਾ ਤੇ ਸਥਿਰ ਹੁੰਦਾ ਗਿਆ। ਹੌਲੀ-ਹੌਲੀ ਲੋਕ ਉਸ ਨੂੰ ਧਿਆਨ ਮਾਸਟਰ ਜਾਂ ਜੈਨ ਮਾਸਟਰ ਕਹਿ ਕੇ ਬੁਲਾਉਣ ਲੱਗੇ, ਜਿਵੇਂ ਭਾਰਤ ਵਿੱਚ ਕਿਸੇ ਗਿਆਨਵਾਨ ਨੂੰ ਸੰਤ ਕਹਿੰਦੇ ਸਨ। ਇੱਕ ਦਿਨ ਹਾਰੂ ਨੇ ਸੁਣਿਆ ਕਿ ਦੂਰ ਇੱਕ ਪਹਾੜ ਉੱਤੇ ਕੋਈ ਜੈਨ ਮਾਸਟਰ ਰਹਿੰਦੇ ਹਨ। ਉਹਨਾਂ ਦਾ ਨਾਮ ਅਸਾਹੀ ਹੈ। ਆਪਣੇ ਪੁਰਾਣੇ ਦੋਸਤ ਦਾ ਨਾਮ ਸੁਣ ਕੇ ਉਸ ਦਾ ਦਿਲ ਜਿਵੇਂ ਕਿਸੇ ਅਣਕਹੀ ਤਾਕਤ ਵੱਲ ਖਿੱਚਿਆ ਗਿਆ। ਉਹ ਆਪਣੇ ਆਪ ਨੂੰ ਰੋਕ ਨਹੀਂ ਸਕਿਆ। ਅਗਲੇ ਹਫ਼ਤੇ ਹੀ ਉਹ ਆਪਣੇ ਦੋਸਤ ਨੂੰ ਮਿਲਣ ਲਈ ਰਵਾਨਾ ਹੋ ਗਿਆ। ਕਈ ਘੰਟਿਆਂ ਦੀ ਯਾਤਰਾ ਕਰਕੇ ਉਹ ਉਸ ਪਹਾੜ ਤੇ ਪਹੁੰਚ ਗਿਆ। ਪਤਾ ਪੁੱਛਦਾ-ਪੁੱਛਦਾ ਉਹ ਪਹਾੜ ਦੀ ਚੋਟੀ ਵੱਲ ਚੜ੍ਹਦਾ ਗਿਆ। 2 ਘੰਟਿਆਂ ਦੀ ਚੜ੍ਹਾਈ ਤੋਂ ਬਾਅਦ ਉਸਨੇ ਦੂਰ ਇੱਕ ਗੁਫਾ ਦੇ ਬਾਹਰ ਇੱਕ ਵਿਅਕਤੀ ਨੂੰ ਪੱਥਰ ਤੇ ਬੈਠਾ ਦੇਖਿਆ। ਹਾਰੂ ਨੇ ਨੇੜੇ ਜਾ ਕੇ ਧਿਆਨ ਨਾਲ ਵੇਖਿਆ, ਉਹ ਉਸ ਦਾ ਪੁਰਾਣਾ ਦੋਸਤ ਅਸਾਹੀ ਸੀ, ਪਰ ਹੁਣ ਉਸ ਦੇ ਚਿਹਰੇ ਤੇ ਇੱਕ ਅਜੀਬ ਚਮਕ ਸੀ, ਸ਼ਾਂਤੀ ਸੀ। ਹਾਰੂ ਨੇ ਥੋੜ੍ਹਾ ਝਿਜਕਦਿਆਂ ਕਿਹਾ, "ਨਮਸਕਾਰ, ਕੀ ਤੁਸੀਂ ਮੈਨੂੰ ਪਹਿਚਾਣਿਆ?" ਅਸਾਹੀ ਹੌਲੀ ਹੱਸਿਆ ਤੇ ਬੋਲਿਆ, "ਹਾਰੂ ਮੇਰੇ ਦੋਸਤ, ਮੈਂ ਤੈਨੂੰ ਕਿਵੇਂ ਨਾ ਪਹਿਚਾਣਾਂ? ਤੂੰ ਮੇਰਾ ਦੋਸਤ ਹੈ। ਉੱਪਰ ਚੜ੍ਹਦਿਆਂ ਤੈਨੂੰ ਔਖਾ ਤਾਂ ਨਹੀਂ ਹੋਇਆ? ਹੁਣ ਤਾਂ ਤੂੰ ਕਾਫੀ ਮੋਟਾ ਹੋ ਗਿਆ ਹੈ।" ਜੈਨ ਮਾਸਟਰ ਨੇ ਉਸ ਦਾ ਸਵਾਗਤ ਇਸ ਤਰ੍ਹਾਂ ਕੀਤਾ ਜਿਵੇਂ ਦੋ ਦੋਸਤ ਕੱਲ੍ਹ ਹੀ ਮਿਲੇ ਹੋਣ। ਦੋਵੇਂ ਕਾਫੀ ਦੇਰ ਤੱਕ ਗੱਲਾਂ ਕਰਦੇ ਰਹੇ। ਹਾਰੂ ਨੇ ਦੇਖਿਆ, ਅਸਾਹੀ ਦੀਆਂ ਅੱਖਾਂ ਬਿਲਕੁਲ ਸਥਿਰ ਨੇ, ਅਡੋਲ ਨੇ ਅਤੇ ਉਸ ਦੇ ਚਿਹਰੇ ਤੇ ਹਮੇਸ਼ਾ ਹਲਕੀ ਜਿਹੀ ਮੁਸਕਾਨ ਬਣੀ ਰਹਿੰਦੀ ਹੈ। ਕੁਝ ਸਮੇਂ ਬਾਅਦ ਹਾਰੂ ਨੇ ਪੁੱਛਿਆ, "ਤੈਨੂੰ ਅਚਾਨਕ ਕੀ ਹੋਇਆ? ਤੂੰ ਇੱਥੇ ਪਹਾੜਾਂ ਵਿੱਚ ਕਿਉਂ ਆ ਵਸਿਆ?" ਅਸਾਹੀ ਨੇ ਕੋਈ ਜਵਾਬ ਨਹੀਂ ਦਿੱਤਾ, ਸਿਰਫ ਮੁਸਕਰਾਉਂਦਿਆਂ ਹੋਇਆਂ ਕਿਹਾ, "ਤੂੰ ਦੱਸ ਦੋਸਤ, ਤੂੰ ਕਿਵੇਂ ਹੈ? ਘਰ ਵਿੱਚ ਸਭ ਠੀਕ ਹੈ?" ਹਾਰੂ ਨੇ ਡੂੰਘੀ ਸਾਹ ਭਰੀ ਤੇ ਕਿਹਾ, "ਦੋਸਤ, ਮੇਰੇ ਨਾਲ ਨਾ ਜਾਣੇ ਕੀ ਹੋ ਰਿਹਾ ਹੈ। ਜਿਸ ਵੀ ਕੰਮ ਨੂੰ ਸ਼ੁਰੂ ਕਰਦਾ ਹਾਂ, ਅੰਤ ਵਿੱਚ ਨਾਕਾਮੀ ਮਿਲਦੀ ਹੈ। ਪੈਸੇ ਦੀ ਕਮੀ ਰਹਿੰਦੀ ਹੈ, ਘਰ ਵਿੱਚ ਅਕਸਰ ਝਗੜੇ, ਪਤਨੀ ਤਾਅਨੇ ਮਾਰਦੀ ਹੈ, ਬੱਚੇ ਗੱਲ ਨਹੀਂ ਸੁਣਦੇ।" ਅਸਾਹੀ ਨੇ ਪਿਆਰ ਨਾਲ ਕਿਹਾ, "ਹਾਰੂ, ਤੂੰ ਕੁਝ ਦਿਨ ਮੇਰੇ ਕੋਲ ਹੀ ਰਹਿ ਜਾ। ਇੱਥੇ ਮੇਰੇ ਨਾਲ ਧਿਆਨ ਕਰ, ਸ਼ਾਂਤੀ ਮਹਿਸੂਸ ਕਰ, ਫਿਰ ਚਲਾ ਜਾਵੀਂ।" ਹਾਰੂ ਨੇ ਸਿੱਧਾ ਇਨਕਾਰ ਤਾਂ ਨਹੀਂ ਕੀਤਾ, ਪਰ ਮਨ ਵਿੱਚ ਸੋਚਿਆ, ਮੇਰੇ ਕੋਲ ਇੰਨਾ ਸਮਾਂ ਨਹੀਂ ਕਿ ਮੈਂ ਇਸ ਸੁੰਨੇ ਪਹਾੜ ਤੇ ਬੈਠ ਸਕਾਂ। ਮੈਂ ਕੱਲ੍ਹ ਸਵੇਰੇ ਹੀ ਵਾਪਸ ਚਲਾ ਜਾਵਾਂਗਾ। ਪਰ ਉਸ ਰਾਤ ਹਾਰੂ ਨੂੰ ਬਹੁਤ ਡੂੰਘੀ ਨੀਂਦ ਆਈ। ਸਵੇਰੇ ਜਦੋਂ ਜਾਗਿਆ, ਉਸ ਦੇ ਮਨ ਵਿੱਚ ਅਜੀਬ ਜਿਹੀ ਸ਼ਾਂਤੀ ਸੀ। ਉਹ ਪਹਾੜਾਂ ਵਿੱਚ ਘੁੰਮਦਾ ਰਿਹਾ, ਕਦੇ ਧਿਆਨ ਨਾਲ ਬੈਠਦਾ, ਕਦੇ ਅਸਾਹੀ ਨਾਲ ਬਚਪਨ ਦੀਆਂ ਗੱਲਾਂ ਕਰਦਾ। ਉਸ ਨੂੰ ਪਤਾ ਵੀ ਨਹੀਂ ਲੱਗਾ ਕਿ 3 ਦਿਨ ਕਿਵੇਂ ਲੰਘ ਗਏ। ਜਦੋਂ ਉਹ ਘਰ ਵਾਪਸ ਗਿਆ ਤਾਂ ਹੈਰਾਨ ਰਹਿ ਗਿਆ। ਘਰ ਦਾ ਮਾਹੌਲ ਬਦਲਿਆ ਹੋਇਆ ਸੀ, ਪਰੇਸ਼ਾਨੀਆਂ ਜਿਵੇਂ ਹੌਲੀਆਂ ਹੋ ਗਈਆਂ ਸਨ ਅਤੇ ਕੁਝ ਹੀ ਦਿਨਾਂ ਵਿੱਚ ਆਰਥਿਕ ਹਾਲਤ ਵੀ ਸੁਧਰ ਗਈ। ਪਰ ਸਮਾਂ ਕਿਸੇ ਲਈ ਨਹੀਂ ਰੁਕਦਾ। 10 ਕੁ ਮਹੀਨੇ ਬਾਅਦ ਹਾਰੂ ਦੇ ਘਰ ਦੁਬਾਰਾ ਮੁਸ਼ਕਲਾਂ ਆ ਗਈਆਂ। ਕਦੀ ਬੱਚਾ ਬਿਮਾਰ, ਫਿਰ ਕੰਮ ਵਿੱਚ ਨੁਕਸਾਨ ਹੋਇਆ, ਉਸ ਨੂੰ ਆਪਣੀ ਦੁਕਾਨ ਬੰਦ ਕਰਨੀ ਪਈ। ਬੇਚੈਨ ਹੋ ਕੇ ਹਾਰੂ ਫਿਰ ਆਪਣੇ ਦੋਸਤ ਜੈਨ ਮਾਸਟਰ ਦੇ ਕੋਲ ਪਹੁੰਚਿਆ। ਹੁਣ ਅਸਾਹੀ ਦੀ ਪ੍ਰਸਿੱਧੀ ਹੋਰ ਵੱਧ ਚੁੱਕੀ ਸੀ। ਲੋਕ ਦੂਰੋਂ ਦੂਰੋਂ ਆ ਕੇ ਉਸ ਦੇ ਦਰਸ਼ਨ ਕਰਦੇ ਸਨ। ਪਰ ਉਹ ਹੁਣ ਵੀ ਪਹਿਲਾਂ ਵਾਂਗ ਸ਼ਾਂਤ ਤੇ ਅਡੋਲ ਬੈਠਾ ਸੀ। ਜਦ ਉਸ ਨੇ ਆਪਣੇ ਪੁਰਾਣੇ ਦੋਸਤ ਨੂੰ ਆਉਂਦੇ ਦੇਖਿਆ, ਉਸ ਦੀ ਆਵਾਜ਼ ਵਿੱਚ ਉਹੀ ਆਪਣਾਪਣ ਸੀ। "ਮਿੱਤਰ, ਹੁਣ ਸਭ ਕੁਝ ਕਿਵੇਂ ਚੱਲ ਰਿਹਾ ਹੈ?" ਹਾਰੂ ਨੇ ਹੌਲੀ ਜਿਹੀ ਜਵਾਬ ਦਿੱਤਾ, "ਕੀ ਕਹਾਂ ਦੋਸਤ, ਆਪਣੀ ਆਪਣੀ ਕਿਸਮਤ ਹੈ। ਮੇਰੇ ਜੀਵਨ ਵਿੱਚੋਂ ਪਰੇਸ਼ਾਨੀਆਂ ਖਤਮ ਹੀ ਨਹੀਂ ਹੁੰਦੀਆਂ। ਇੱਕ ਜਾਂਦੀ ਨਹੀਂ ਕਿ ਦੂਜੀ ਆ ਜਾਂਦੀ ਹੈ।" ਜੈਨ ਮਾਸਟਰ ਨੇ ਸ਼ਾਂਤ ਸੁਰ ਵਿੱਚ ਕਿਹਾ, "ਇਸ ਵਾਰ ਤੂੰ 5 ਦਿਨ ਇੱਥੇ ਰਹਿ ਜਾ, ਫਿਰ ਵਾਪਸ ਜਾਵੀਂ। ਚਾਹੇ ਤੇਰਾ ਮਨ ਹੋਵੇ ਜਾਂ ਨਾ ਹੋਵੇ। ਮੇਰੇ ਨਾਲ ਬੈਠ ਕੇ ਧਿਆਨ ਕਰਕੇ ਵੇਖ।" 2 ਦਿਨ ਬਾਅਦ ਹਾਰੂ ਨੇ ਕਿਹਾ, "ਦੋਸਤ, ਮੈਂ ਕੋਸ਼ਿਸ਼ ਕੀਤੀ, ਪਰ ਮੇਰੇ ਕੋਲੋਂ ਧਿਆਨ ਨਹੀਂ ਜੁੜਦਾ। ਜਦ ਵੀ ਬੈਠਦਾ ਹਾਂ, ਚਿੰਤਾਵਾਂ ਮਨ ਵਿੱਚ ਆਉਣ ਲੱਗਦੀਆਂ ਹਨ।" ਅਸਾਹੀ ਨੇ ਹੱਸ ਕੇ ਕਿਹਾ, "ਕੋਈ ਗੱਲ ਨਹੀਂ ਹਾਰੂ, ਧਿਆਨ ਕੋਈ ਜ਼ਬਰਦਸਤੀ ਨਹੀਂ। ਧਿਆਨ ਇੱਕ ਸੰਤੁਲਨ ਹੈ। ਤੈਨੂੰ ਸਿਰਫ ਸ਼ਾਂਤ ਬੈਠ ਕੇ ਦੇਖਣਾ ਹੈ, ਆਪਣੇ ਵਿਚਾਰਾਂ ਨੂੰ, ਆਪਣੇ ਆਪ ਨੂੰ।" ਹਾਰੂ ਚੁੱਪ ਰਿਹਾ। ਉਸਨੇ ਧਿਆਨ ਨਹੀਂ ਕੀਤਾ, ਪਰ ਜੈਨ ਮਾਸਟਰ ਦੇ ਨੇੜੇ ਬੈਠਾ ਰਹਿੰਦਾ। ਕਦੇ ਲੋਕਾਂ ਨਾਲ ਗੱਲਾਂ ਕਰਦਾ, ਕਦੇ ਕਿਤਾਬਾਂ ਪੜ੍ਹਦਾ ਅਤੇ ਹੌਲੀ-ਹੌਲੀ ਉਸ ਦੇ ਅੰਦਰ ਇੱਕ ਅਜਿਹੀ ਸ਼ਾਂਤੀ ਉਤਰਨ ਲੱਗੀ ਜਿਸ ਨੂੰ ਸ਼ਬਦਾਂ ਵਿੱਚ ਕਿਹਾ ਨਹੀਂ ਜਾ ਸਕਦਾ। ਪੰਜਵੇਂ ਦਿਨ ਜਦੋਂ ਉਹ ਵਾਪਸ ਘਰ ਪਹੁੰਚਿਆ ਤਾਂ ਹੈਰਾਨ ਰਹਿ ਗਿਆ। ਇਸ ਵਾਰ ਫੇਰ ਹਾਲਾਤ ਸੁਧਰੇ ਹੋਏ ਸਨ। ਹਾਰੂ ਨੂੰ ਕੁਝ ਅੰਦਰੋਂ ਅੰਦਰ ਕੁਨੈਕਸ਼ਨ ਮਹਿਸੂਸ ਹੋਇਆ, ਜਿਵੇਂ ਉਸ ਦੇ ਦੋਸਤ ਜੈਨ ਮਾਸਟਰ ਦੇ ਕੋਲ ਰਹਿਣ ਨਾਲ ਕੋਈ ਅਣਜਾਣੀ ਤਾਕਤ ਉਸ ਦੇ ਜੀਵਨ ਨੂੰ ਸੰਭਾਲ ਲੈਂਦੀ ਹੋਵੇ। ਹੁਣ ਜਦੋਂ ਵੀ ਉਸ ਦੀ ਜ਼ਿੰਦਗੀ ਵਿੱਚ ਕੋਈ ਪਰੇਸ਼ਾਨੀ ਆਉਂਦੀ, ਉਹ ਆਪਣੇ ਮਿੱਤਰ ਅਸਾਹੀ ਜੈਨ ਮਾਸਟਰ ਦੇ ਕੋਲ ਪਹੁੰਚ ਜਾਂਦਾ। ਇੱਕ ਵਾਰ ਫਿਰ ਹਾਰੂ ਆਪਣੇ ਦੋਸਤ ਨੂੰ ਮਿਲਣ ਆਇਆ। ਅਸਾਹੀ ਨੇ ਹਮੇਸ਼ਾ ਵਾਂਗ ਉਸ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ, ਪਰ ਜਦੋਂ ਹਾਰੂ ਨੇ ਆਪਣੀਆਂ ਪਰੇਸ਼ਾਨੀਆਂ ਬਿਆਨ ਕੀਤੀਆਂ, ਅਸਾਹੀ ਨੇ ਇਸ ਵਾਰ ਕੋਈ ਜਵਾਬ ਨਹੀਂ ਦਿੱਤਾ। ਉਸ ਨੇ ਹਾਰੂ ਦੀਆਂ ਸ਼ਿਕਾਇਤਾਂ ਤੇ ਬਿਲਕੁਲ ਧਿਆਨ ਨਾ ਦਿੱਤਾ ਅਤੇ ਉਸ ਦਿਨ ਤੋਂ ਬਾਅਦ ਅਸਾਹੀ ਨੇ ਆਪਣੇ ਦੋਸਤ ਨੂੰ ਪੂਰੀ ਤਰ੍ਹਾਂ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰ ਦਿੱਤਾ। ਨਾ ਗੱਲ ਕਰਦਾ, ਨਾ ਉਸ ਵੱਲ ਵੇਖਦਾ। ਇੱਕ ਹਫ਼ਤਾ ਲੰਘ ਗਿਆ। ਹਾਰੂ ਦਾ ਧੀਰਜ ਹੁਣ ਖਤਮ ਹੋ ਗਿਆ। ਅੱਠਵੀਂ ਰਾਤ ਉਸ ਨੇ ਗੁੱਸੇ ਵਿੱਚ ਕਿਹਾ, ਮਿੱਤਰ, ਤੁਸੀਂ ਹਰ ਆਏ ਹੋਏ ਵਿਅਕਤੀ ਨੂੰ ਕੁਝ ਨਾ ਕੁਝ ਸਿਖਾਉਂਦੇ ਹੋ, ਹਰ ਕਿਸੇ ਨੂੰ ਅਸ਼ੀਰਵਾਦ ਦਿੰਦੇ ਹੋ, ਪਰ ਮੇਰੇ ਲਈ ਤੁਹਾਡੇ ਕੋਲ ਕੋਈ ਸ਼ਬਦ ਨਹੀਂ। ਕੀ ਮੈਂ ਤੁਹਾਡੇ ਲਈ ਮਹੱਤਵ ਨਹੀਂ ਰੱਖਦਾ? ਕੀ ਮੈਂ ਤੁਹਾਡਾ ਸਮਾਂ ਖਰਾਬ ਕਰ ਰਿਹਾ ਹਾਂ? ਅਸਾਹੀ ਚੁੱਪ ਰਿਹਾ। ਹਾਰੂ ਦੀਆਂ ਅੱਖਾਂ ਭਰ ਆਈਆਂ, ਉਹ ਰੋ ਪਿਆ। ਮੈਂ ਕੀ ਗਲਤੀ ਕੀਤੀ ਹੈ ਜੋ ਤੁਸੀਂ ਮੈਨੂੰ ਨਜ਼ਰ ਅੰਦਾਜ਼ ਕਰ ਰਹੇ ਹੋ? ਮੈਂ ਇੰਨੀਆਂ ਪਰੇਸ਼ਾਨੀਆਂ ਵਿੱਚ ਫਸਿਆ ਹੋਇਆ ਹਾਂ ਤੇ ਤੁਸੀਂ ਮੈਨੂੰ ਸਹਾਰਾ ਦੇਣ ਦੀ ਬਜਾਏ ਚੁੱਪ ਹੋ। ਜੇਕਰ ਤੁਸੀਂ ਮੇਰੇ ਨਾਲ ਗੱਲ ਨਹੀਂ ਕਰੋਗੇ, ਤੁਸੀਂ ਮੇਰੀ ਸਮੱਸਿਆ ਦਾ ਹੱਲ ਨਹੀਂ ਦੱਸੋਗੇ, ਮੈਂ ਇੱਥੋਂ ਹਿੱਲਾਂਗਾ ਨਹੀਂ। ਇਹ ਸੁਣ ਕੇ ਜੈਨ ਮਾਸਟਰ ਨੇ ਆਪਣਾ ਮੌਨ ਤੋੜਿਆ। ਉਸ ਦੀ ਆਵਾਜ਼ ਡੂੰਘੀ ਸੀ। ਹਾਰੂ, ਚੱਲ ਆਪਾਂ ਪਹਾੜ ਦੀ ਚੋਟੀ ਤੇ ਚੱਲਦੇ ਹਾਂ। ਉਸ ਦੀ ਬੋਲੀ ਵਿੱਚ ਅਜਿਹਾ ਪ੍ਰਭਾਵ ਸੀ ਕਿ ਹਾਰੂ ਉਸ ਦੇ ਪਿੱਛੇ-ਪਿੱਛੇ ਚੱਲ ਪਿਆ। ਚੋਟੀ ਤੇ ਪਹੁੰਚ ਕੇ ਅਸਾਹੀ ਨੇ ਕਿਹਾ, ਅਸਮਾਨ ਵੱਲ ਦੇਖ, ਕੀ ਦਿਖਦਾ ਹੈ? ਹਾਰੂ ਨੇ ਉੱਪਰ ਵੇਖਿਆ। ਅਸਮਾਨ ਬਿਲਕੁਲ ਸਾਫ਼ ਸੀ ਅਤੇ ਉਸ ਉਚਾਈ ਤੋਂ ਨੇੜੇ ਲੱਗ ਰਿਹਾ ਸੀ। ਅਸਾਹੀ ਨੇ ਇਸ਼ਾਰਾ ਕਰਦੇ ਹੋਏ ਕਿਹਾ, ਉਹ ਦੂਰ ਚਮਕਦਾ ਛੋਟਾ ਜਿਹਾ ਤਾਰਾ ਦੇਖ। ਅੰਤਰਿਕਸ਼ ਵਿੱਚ ਬਹੁਤ ਦੂਰ ਹੋਣ ਕਰਕੇ ਛੋਟਾ ਦਿਖ ਰਿਹਾ ਹੈ, ਪਰ ਹਕੀਕਤ ਵਿੱਚ ਉਹ ਸਾਡੇ ਸੂਰਜ ਤੋਂ ਹਜ਼ਾਰਾਂ ਗੁਣਾ ਵੱਡਾ ਹੈ। ਫਿਰ ਅਸਾਹੀ ਮੁਸਕਰਾਇਆ ਤੇ ਬੋਲਿਆ, ਹਾਰੂ, ਕੁਝ ਸਮਝ ਆ ਰਿਹਾ ਹੈ? ਹਾਰੂ ਚੁੱਪ ਰਿਹਾ। ਅਸਾਹੀ ਨੇ ਅੱਗੇ ਕਿਹਾ, ਸਾਡੇ ਲਈ ਸੂਰਜ ਬਹੁਤ ਵੱਡਾ ਲੱਗਦਾ ਹੈ, ਪਰ ਉਸ ਤਾਰੇ ਦੀ ਤੁਲਨਾ ਵਿੱਚ ਇਹ ਬਹੁਤ ਛੋਟਾ ਹੈ। ਅਤੇ ਜੇ ਸੂਰਜ ਇੰਨਾ ਛੋਟਾ ਹੈ ਤਾਂ ਸੋਚ ਧਰਤੀ ਕਿੰਨੀ ਛੋਟੀ ਹੋਵੇਗੀ। ਹਾਰੂ ਹੌਲੀ ਜਿਹੀ ਬੋਲਿਆ, ਸੂਈ ਦੀ ਨੋਕ ਜਿੰਨੀ। ਅਸਾਹੀ ਨੇ ਹੱਸ ਕੇ ਕਿਹਾ, ਬਿਲਕੁਲ ਸਹੀ। ਹੁਣ ਸੋਚ, ਇਸ ਬ੍ਰਹਿਮੰਡ ਦੀ ਵਿਸ਼ਾਲਤਾ ਦੇ ਸਾਹਮਣੇ ਜਾਪਾਨ ਕਿੰਨਾ ਵੱਡਾ ਹੈ ਤੇ ਇੱਥੇ ਅਨੰਤ ਸ਼ਾਂਤੀ ਦੇ ਸਾਹਮਣੇ ਤੇਰੀਆਂ ਪਰੇਸ਼ਾਨੀਆਂ ਕਿੰਨੀਆਂ ਵੱਡੀਆਂ ਹਨ। ਹਾਰੂ ਦੀਆਂ ਅੱਖਾਂ ਭਿੱਜ ਗਈਆਂ। ਜੈਨ ਮਾਸਟਰ ਹੌਲੀ ਬੋਲੇ, ਹਾਰੂ, ਤੇਰੀਆਂ ਸਮੱਸਿਆਵਾਂ ਇੰਨੀਆਂ ਛੋਟੀਆਂ ਹਨ ਕਿ ਇਸ ਬ੍ਰਹਿਮੰਡ ਦੀ ਸੱਚਾਈ ਦੇ ਸਾਹਮਣੇ ਜੋ ਕੁਝ ਤੇਰੇ ਨਾਲ ਹੋਇਆ, ਜੋ ਕੁਝ ਹੋ ਰਿਹਾ ਹੈ, ਉਹ ਸਿਰਫ ਜੀਵਨ ਦੀ ਇੱਕ ਲਹਿਰ ਹੈ। ਅਨੰਤ ਸਮੁੰਦਰ ਵਿੱਚ ਇੱਕ ਛੋਟਾ ਜਿਹਾ ਬੁਲਬੁਲਾ ਹੈ। ਅਸਲ ਵਿੱਚ ਸਾਰੀ ਸ੍ਰਿਸ਼ਟੀ ਇੱਕ ਹੀ ਹੈ। ਉਸ ਪਰਮ ਸ਼ਾਂਤੀ ਤੋਂ ਵੱਖਰਾ ਕੁਝ ਵੀ ਨਹੀਂ।
ਜੈਨ ਮਾਸਟਰ ਦੇ ਇਹ ਸ਼ਬਦ ਸੁਣ ਕੇ ਹਾਰੂ ਦਾ ਮਨ ਅਚਾਨਕ ਹਲਕਾ ਹੋ ਗਿਆ। ਉਸ ਨੇ ਮਹਿਸੂਸ ਕੀਤਾ ਜਿਵੇਂ ਬ੍ਰਹਿਮੰਡ ਦੀ ਅਨੰਤ ਸ਼ਾਂਤੀ ਨਾਲ ਮਿਲ ਗਿਆ ਹੋਵੇ। ਉਸ ਦਾ ਚਿਹਰਾ ਸ਼ਾਂਤ ਸੀ, ਅੱਖਾਂ ਵਿੱਚ ਹੰਝੂ ਸਨ, ਪਰ ਉਹ ਹੰਝੂ ਪੀੜ ਦੇ ਨਹੀਂ, ਸੁੱਖ ਦੇ ਸਨ। ਹਾਰੂ ਨੇ ਹੌਲੀ ਆਵਾਜ਼ ਵਿੱਚ ਕਿਹਾ, ਮਾਸਟਰ, ਮੇਰੇ ਮਨ ਦਾ ਬੋਝ ਤੁਸੀਂ ਹਟਾ ਦਿੱਤਾ। ਅਸਾਹੀ ਮੁਸਕਰਾਉਂਦੇ ਹੋਏ ਕਹਿਣ ਲੱਗਾ, ਮੈਂ ਨਹੀਂ ਹਾਰੂ, ਇਹ ਤੇਰੀ ਸਮਝ ਨੇ ਕੀਤਾ ਹੈ। ਜਿਵੇਂ ਹੀ ਤੈਨੂੰ ਇਹ ਸਮਝ ਆਈ ਕਿ ਤੇਰੀਆਂ ਪਰੇਸ਼ਾਨੀਆਂ ਇਸ ਅਨੰਤ ਬ੍ਰਹਿਮੰਡ ਦੇ ਸਾਹਮਣੇ ਕੁਝ ਵੀ ਨਹੀਂ, ਤੂੰ ਤੁਰੰਤ ਸ਼ਾਂਤ ਹੋ ਗਿਆ। ਇਹੀ ਹੈ ਵਰਤਮਾਨ ਪਲ, ਜਿੱਥੇ ਨਾ ਕੋਈ ਕਮੀ ਹੈ ਤੇ ਨਾ ਕੋਈ ਪ੍ਰਤੀਕਿਰਿਆ। ਇਹੀ ਹੈ ਧਿਆਨ, ਇਹੀ ਹੈ ਅਨੰਤ ਦਾ ਆਨੰਦ ਤੇ ਇਹੀ ਸਾਡਾ ਸੱਚਾ ਸਰੂਪ ਹੈ। ਕੁਝ ਸਮਾਂ ਚੁੱਪ ਰਹਿਣ ਤੋਂ ਬਾਅਦ ਹਾਰੂ ਨੇ ਪੁੱਛਿਆ, ਮਾਸਟਰ, ਫਿਰ ਅਸੀਂ ਜੀਵਨ ਦੀਆਂ ਪਰੇਸ਼ਾਨੀਆਂ ਨਾਲ ਕਿਵੇਂ ਨਿਭੀਏ? ਅਸਾਹੀ ਨੇ ਜਵਾਬ ਦਿੱਤਾ, ਸਫਲਤਾ ਤੇ ਅਸਫਲਤਾ, ਸੁੱਖ ਤੇ ਦੁੱਖ, ਇਹ ਸਿਰਫ ਖਿਆਲ ਹਨ। ਜਿਹੜੇ ਖਿਆਲ ਨੂੰ ਤੂੰ ਆਪਣਾ ਸੱਚ ਮੰਨ ਲੈਂਦਾ ਹੈ, ਉਹੀ ਤੇਰੀ ਹਕੀਕਤ ਬਣ ਜਾਂਦਾ ਹੈ। ਜਿਵੇਂ ਹੀ ਤੂੰ ਆਪਣੇ ਮਨ ਵਿੱਚ ਇਹ ਮੰਨ ਲਿਆ ਕਿ ਪਰੇਸ਼ਾਨੀਆਂ ਅਸਲ ਵਿੱਚ ਮੌਜੂਦ ਹੀ ਨਹੀਂ, ਉਹ ਸਿਰਫ ਤੇਰੇ ਵਿਚਾਰਾਂ ਦਾ ਨਤੀਜਾ ਹਨ, ਉਸੇ ਪਲ ਤੇਰੇ ਮਨ ਨੂੰ ਸ਼ਾਂਤੀ ਮਿਲ ਗਈ। ਮਨ ਦੀ ਦਿਸ਼ਾ ਹੀ ਜੀਵਨ ਦੀ ਦਿਸ਼ਾ ਹੈ। ਹਾਰੂ ਨੇ ਫਿਰ ਪੁੱਛਿਆ, ਪਰ ਮਾਸਟਰ, ਜਦੋਂ ਮੈਂ ਤੁਹਾਡੇ ਕੋਲ ਆਉਂਦਾ ਹਾਂ ਤਾਂ ਮੇਰੀਆਂ ਪਰੇਸ਼ਾਨੀਆਂ ਘੱਟ ਕਿਉਂ ਹੋ ਜਾਂਦੀਆਂ ਨੇ? ਜੈਨ ਮਾਸਟਰ ਨੇ ਕਿਹਾ, ਮਨ ਦੀ ਆਦਤ ਹੁੰਦੀ ਹੈ ਛੋਟੀਆਂ ਗੱਲਾਂ ਨੂੰ ਵੱਡਾ ਬਣਾਉਣ ਦੀ। ਜਦੋਂ ਤੂੰ ਇੱਥੇ ਆ ਕੇ ਸ਼ਾਂਤ ਮਾਹੌਲ ਵਿੱਚ ਰਹਿੰਦਾ ਹੈ, ਮਨ ਕੁਝ ਦਿਨਾਂ ਲਈ ਆਪਣੀ ਆਦਤ ਭੁੱਲ ਜਾਂਦਾ ਹੈ ਤੇ ਵਰਤਮਾਨ ਪਲ ਦੀ ਖੁਸ਼ੀ ਮਹਿਸੂਸ ਕਰਦਾ ਹੈ। ਜਦੋਂ ਤੂੰ ਘਰ ਜਾਂਦਾ ਹੈ, ਇਹ ਨਵਾਂ ਨਜ਼ਰੀਆ ਹਾਲਾਤਾਂ ਨੂੰ ਵੀ ਬਦਲ ਦਿੰਦਾ ਹੈ। ਪਰ ਕੁਝ ਦਿਨਾਂ ਵਿੱਚ ਮਨ ਫੇਰ ਪੁਰਾਣੀਆਂ ਆਦਤਾਂ ਵੱਲ ਮੁੜ ਜਾਂਦਾ ਹੈ ਤੇ ਸਭ ਕੁਝ ਪਹਿਲਾਂ ਵਰਗਾ ਹੋ ਜਾਂਦਾ ਹੈ। ਇਸ ਲਈ ਮਨ ਨੂੰ ਅਭਿਆਸ ਅਤੇ ਜਾਗਰੂਕ ਕਰਨਾ ਪੈਂਦਾ ਹੈ। ਇੰਨਾ ਤਾਕਤਵਰ ਬਣਾਓ ਕਿ ਤੂੰ ਖੁਦ ਚੁਣ ਸਕੇ ਕਿ ਕੀ ਸੋਚਣਾ ਹੈ ਤੇ ਜੀਵਨ ਨੂੰ ਕਿਹੜੀ ਨਜ਼ਰ ਨਾਲ ਦੇਖਣਾ ਹੈ। ਕੁਝ ਸਮੇਂ ਬਾਅਦ ਹਾਰੂ ਨੇ ਆਖਰੀ ਸਵਾਲ ਕੀਤਾ, ਮਾਸਟਰ, ਜਦੋਂ ਮੈਂ ਇਸ ਵਾਰ ਤੁਹਾਡੀ ਮਦਦ ਮੰਗੀ ਸੀ ਤਾਂ ਤੁਸੀਂ ਇੱਕ ਹਫ਼ਤਾ ਚੁੱਪ ਕਿਉਂ ਰਹੇ? ਅਸਾਹੀ ਮੁਸਕਰਾਉਂਦੇ ਹੋਏ ਬੋਲੇ, ਹਾਰੂ, ਮੈਂ ਇਸ ਲਈ ਚੁੱਪ ਰਿਹਾ ਕਿਉਂਕਿ ਬਿਨਾਂ ਸੰਕਲਪ ਕੀਤੇ ਚਮਤਕਾਰ ਨਹੀਂ ਹੁੰਦੇ।
ਜਦੋਂ ਇਨਸਾਨ ਆਪਣੀ ਪਰੇਸ਼ਾਨੀ ਨਾਲ ਮੁਕਾਬਲਾ ਕਰਨ ਦਾ ਪੱਕਾ ਇਰਾਦਾ ਕਰਦਾ ਹੈ, ਤਦੋਂ ਹੀ ਮਾਰਗਦਰਸ਼ਨ ਆਪਣੇ ਆਪ ਪ੍ਰਗਟ ਹੁੰਦਾ ਹੈ। ਜਿਸ ਦੇ ਅੰਦਰ ਸੰਕਲਪ ਨਹੀਂ, ਉਹ ਉਪਲਬਧ ਗਿਆਨ ਨੂੰ ਵੀ ਗਵਾ ਬੈਠਦਾ ਹੈ। ਤੇਰੇ ਸੰਕਲਪ ਨੇ ਮੈਨੂੰ ਬੋਲਣ ਲਈ ਮਜਬੂਰ ਕੀਤਾ। ਫਿਰ ਜੈਨ ਮਾਸਟਰ ਨੇ ਸ਼ਾਂਤ ਸੁਰ ਵਿੱਚ ਕਿਹਾ, ਯਾਦ ਰੱਖੋ ਹਾਰੂ, ਧਿਆਨ ਦੀ ਜ਼ਿੰਮੇਵਾਰੀ ਤੇਰੀ ਆਪਣੀ ਹੈ। ਜਾਗਰੂਕ ਰਹੋ, ਆਪਣੇ ਅਨੁਭਵ ਤੋਂ ਸਿੱਖੋ। ਹਰ ਸਥਿਤੀ ਵਿੱਚ ਖੁਸ਼ ਰਹਿਣਾ ਤੇਰਾ ਅਸਲ ਸੁਭਾਅ ਹੈ। ਇਹ ਚੋਣ ਤੇਰੀ ਹੈ, ਹੋਰ ਕੋਈ ਤੇਰੇ ਲਈ ਇਹ ਨਹੀਂ ਕਰ ਸਕਦਾ। ਜਦੋਂ ਤੂੰ ਹਰ ਚੀਜ਼ ਵਿੱਚ ਪਰੇਸ਼ਾਨੀ ਦੀ ਥਾਂ ਸ਼ਾਂਤੀ ਦੇਖਣ ਲੱਗ ਪਵੇਂਗਾ, ਤਦ ਤੈਨੂੰ ਅਸਲੀ ਆਜ਼ਾਦੀ ਮਿਲੇਗੀ। ਇਹ ਸ਼ਬਦ ਹਾਰੂ ਦੇ ਮਨ ਵਿੱਚ ਗੂੰਜਦੇ ਰਹੇ। ਸੋ ਦੋਸਤੋ, ਉਮੀਦ ਹੈ ਤੁਸੀਂ ਵੀ ਇਸ ਕਹਾਣੀ ਦੀ ਸਿੱਖਿਆ ਨੂੰ ਸਮਝੋਗੇ ਤੇ ਆਪਣੇ ਜੀਵਨ ਵਿੱਚ ਲਾਗੂ ਕਰੋਗੇ। ਮੈਂ ਇਸੇ ਤਰ੍ਹਾਂ ਹੋਰ ਵੀ ਗਿਆਨਮਈ ਕਹਾਣੀਆਂ ਲਿਆਉਂਦਾ ਰਹਾਂਗਾ। ਜੁੜੇ ਰਹੋ Punjabi Rooh ਦੇ ਨਾਲ। ਧੰਨਵਾਦ।